ਧੰਨ Baba Shri Chand Ji. ਇੱਕ ਰਾਜੇ ਕੋਲ ਇੱਕ ਪਾਰਸ ਦਾ ਪੱਥਰ ਸੀ, ਜਿਸ ਨੂੰ ਉਹ ਰਗੜ ਕੇ ਲੋਹੇ ਨੂੰ ਸੋਨਾ ਬਣਾ ਲੈਂਦਾ ਸੀ। ਬਹੁਤ ਅਮੀਰ ਹੋ ਗਿਆ ਉਹ ਰਾਜਾ। ਦੂਰੋਂ ਦੂਰੋਂ ਲੋਕ ਉਸ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਅਤੇ ਪਾਰਸ ਦੇ ਵੀ ਦਰਸ਼ਨ ਕਰਦੇ, ਕਿਉਂਕਿ ਉਹ ਮਹਾਨ ਰਾਜਾ ਸੀ ਜਿਸ ਕੋਲ ਪਾਰਸ ਦਾ ਪੱਥਰ ਸੀ। ਉਸ ਦੇ ਰਾਜ ਦੇ ਕੋਲ ਇੱਕ ਹੋਰ ਰਾਜਾ ਰਹਿੰਦਾ ਸੀ, ਜਿਸ ਦੇ ਕੋਲ ਇੱਕ ਅਜਿਹੀ ਧਾਤ ਦਾ ਪੱਥਰ ਸੀ ਜਿਸ ਨੂੰ ਰਗੜ ਕੇ ਉਹ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਵਸਤੂ ਨੂੰ ਸੋਨਾ ਬਣਾ ਲੈਂਦਾ ਸੀ। ਉਹ ਦੋਵੇਂ ਰਾਜੇ ਬਹੁਤ ਅਮੀਰ ਹੋ ਗਏ। ਇੱਕ ਰਾਜੇ ਨੇ ਜਦੋਂ ਸੁਣਿਆ ਕਿ ਦੋ ਰਾਜਿਆਂ ਦੇ ਕੋਲ ਇੱਕ ਇੱਕ ਅਜਿਹਾ ਪੱਥਰ ਹੈ ਜਿਸ ਨੂੰ ਰਗੜ ਕੇ ਉਹ ਕੀਮਤੀ ਚੀਜ਼ਾਂ ਬਣਾ ਲੈਂਦੇ ਹਨ ਅਤੇ ਉਹ ਅਮੀਰ ਹੋ ਗਏ ਹਨ, ਉਸ ਨੇ ਵੀ ਆਪਣੇ ਰਾਜ ਵਿੱਚ ਅਨਾਉਂਸ ਕਰਵਾ ਦਿੱਤਾ ਕਿ ਜੋ ਵੀ ਮੈਨੂੰ ਵੱਡਮੁੱਲੀ ਚੀਜ਼ ਅਤੇ ਬਹੁਤ ਕੀਮਤੀ ਚੀਜ਼ ਦੇਵੇਗਾ, ਮੈਂ ਉਸ ਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ। ਇਹ ਸੁਣ ਕੇ ਬਹੁਤ ਸਾਰੇ ਲੋਕਾਂ ਦੇ ਵਿੱਚ ਚਰਚਾ ਫੈਲ ਗਈ ਕਿ ਕਿਹੜੀ ਚੀਜ਼ ਹੋਵੇ ਜੋ ਰਾਜੇ ਨੂੰ ਦਿੱਤੀ ਜਾਵੇ, ਪਰ ਕਿਸੇ ਕੋਲ ਅਜਿਹੀ ਚੀਜ਼ ਨਹੀਂ ਸੀ। ਇੱਕ ਫਕੀਰ ਰਾਜੇ ਕੋਲ ਆਏ ਅਤੇ ਉਹ ਬੋਲੇ ਕਿ ਰਾਜਨ, ਇਹ ਜੋ ਸੰਸਾਰਿਕ ਚੀਜ਼ਾਂ ਹਨ ਉਹ ਤਾਂ ਇਸ ਸੰਸਾਰ ਵਿੱਚ ਹੀ ਰਹਿਣਗੀਆਂ। ਤੁਸੀਂ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੀਨ ਹੋਵੋ, ਪਰਮਾਤਮਾ ਦਾ ਨਾਮ ਜਪੋ, ਇਹ ਚੀਜ਼ਾਂ ਤੁਹਾਡੇ ਕੋਲ ਆਪੇ ਹੀ ਆ ਜਾਣਗੀਆਂ। ਰਾਜਾ ਬਹੁਤ ਹੈਰਾਨ ਹੋਇਆ ਅਤੇ ਉਸਨੇ ਪੁੱਛਿਆ ਕਿ ਕਿਵੇਂ? ਪਰ ਉਹ ਫਕੀਰ ਨੇ ਕਿਹਾ ਕਿ ਤੁਸੀਂ ਨਾਮ ਜਪੋ। ਉਸ ਰਾਜੇ ਨੇ ਤਪੱਸਿਆ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਸ ਵਿੱਚ ਲਾਲਸਾ ਨਾ ਰਹੀ ਪੱਥਰ ਨੂੰ ਪਾਉਣ ਦੀ। ਰਾਜਾ ਭਗਤੀ ਕਰਦਾ ਕਰਦਾ ਬੁੱਢਾ ਹੋ ਗਿਆ। ਆਖਰਕਾਰ ਜਦੋਂ ਇੱਕ ਦਿਨ ਉਸ ਨੂੰ ਪੂਰਨ ਗਿਆਨ ਹੋ ਗਿਆ ਤਾਂ ਉਹ ਫਕੀਰ ਫਿਰ ਉਸ ਰਾਜੇ ਦੇ ਕੋਲ ਆਏ ਅਤੇ ਬੋਲੇ ਕਿ ਰਾਜਨ, ਹੁਣ ਪੱਥਰ ਚਾਹੀਦੇ ਹਨ? ਰਾਜਾ ਬੋਲਿਆ ਕਿ ਨਹੀਂ ਫਕੀਰ ਸਾਈਂ, ਮੈਨੂੰ ਪੱਥਰ ਨਹੀਂ ਚਾਹੀਦੇ, ਮੈਨੂੰ ਤਾਂ ਪਰਮਾਤਮਾ ਦਾ ਜੋ ਨਾਮ ਮਿਲਿਆ ਹੈ ਬਹੁਤ ਸੁੰਦਰ ਅਤੇ ਪਿਆਰਾ ਹੈ ਅਤੇ ਬਹੁਤ ਹੀ ਸੁੰਦਰ ਪਰਮਾਤਮਾ ਦਾ ਨਾਮ ਹੈ। ਜਦੋਂ ਉਹ ਦੋਵਾਂ ਰਾਜਿਆਂ ਨੇ ਉਸ ਦੀ ਮਹਿਮਾ ਸੁਣੀ ਤਾਂ ਉਹ ਵੀ ਆ ਗਏ ਅਤੇ ਉਹਨਾਂ ਨੇ ਉਸ ਰਾਜੇ ਨੂੰ ਪਰਮਾਤਮਾ ਦਾ ਨਾਮ ਦਾਨ ਦੇਣ ਵਾਸਤੇ ਕਿਹਾ, ਹੇ ਫਕੀਰ ਸਾਈਂ, ਕਿਉਂਕਿ ਉਹ ਰਾਜਾ ਹੁਣ ਫਕੀਰ ਦੀ ਤਰ੍ਹਾਂ ਬਣ ਗਿਆ ਸੀ। ਹੁਣ ਦੋਵੇਂ ਰਾਜਿਆਂ ਨੇ ਉਸ ਰਾਜੇ ਦੇ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਵੀ ਨਾਮ ਦਾ ਦਾਨ ਦਿਓ। ਅਸੀਂ ਦੁਨੀਆ ਵਿੱਚ ਰਹਿ ਕੇ ਅਤੇ ਦੁਨੀਆ ਦੇ ਭੋਗ ਵਿਲਾਸ ਵਿੱਚ ਆਪਣਾ ਜੀਵਨ ਬਤੀਤ ਕੀਤਾ ਹੈ, ਸਾਨੂੰ ਵੀ ਨਾਮ ਦਾਨ ਦਿਓ। ਰਾਜੇ ਦੇ ਸਾਹਮਣੇ ਦੋਵੇਂ ਰਾਜਿਆਂ ਨੇ ਉਹ ਪੱਥਰ ਰੱਖ ਦਿੱਤੇ ਅਤੇ ਕਿਹਾ ਕਿ ਹੇ ਮਹਾਤਮਾ ਜੀ, ਇਹ ਪੱਥਰ ਸਵੀਕਾਰ ਕਰੋ ਅਤੇ ਸਾਨੂੰ ਪਰਮਾਤਮਾ ਦਾ ਨਾਮ ਦਿਓ। ਉਸ ਰਾਜੇ ਨੇ, ਜੋ ਫਕੀਰ ਬਣ ਚੁੱਕਾ ਸੀ, ਉਸਨੇ ਦੋਵੇਂ ਪੱਥਰ ਲੈਣ ਤੋਂ ਇਨਕਾਰ ਕਰ ਦਿੱਤਾ। ਉਹ ਰਾਜੇ ਹੁਣ ਪਰਮਾਤਮਾ ਦਾ ਨਾਮ ਜਪਣਾ ਚਾਹੁੰਦੇ ਸਨ। ਫਕੀਰ ਵਾਸਤੇ ਪੱਥਰ ਦੀ ਕੋਈ ਵੈਲਿਊ ਨਹੀਂ ਸੀ। ਮਹਾਤਮਾ ਦੇ ਕਹਿਣ ਅਨੁਸਾਰ ਪਰਮਾਤਮਾ ਦਾ ਨਾਮ ਜਪਣ ਵਿੱਚ ਬਹੁਤ ਮਜ਼ਾ ਆ ਰਿਹਾ ਸੀ। ਦੋਵੇਂ ਰਾਜੇ ਹੁਣ ਉਸ ਫਕੀਰ ਦੇ, ਉਸ ਰਾਜੇ ਦੇ ਸ਼ਿਸ਼ ਬਣ ਗਏ ਅਤੇ ਜੋ ਫਕੀਰ ਨੇ ਉਸ ਰਾਜੇ ਨੂੰ ਨਾਮਦਾਨ ਦਿੱਤਾ ਸੀ, ਉਹ ਉਸ ਕੋਲ ਆਇਆ ਅਤੇ ਬੋਲਿਆ ਕਿ ਹੁਣ ਦੱਸੋ ਰਾਜਨ, ਜਿਸ ਨੇ ਉਸ ਨੂੰ ਨਾਮਦਾਨ ਦਿੱਤਾ ਸੀ, ਉਹ ਬੋਲਿਆ ਕਿ ਹੁਣ ਦੱਸੋ ਰਾਜਨ, ਕਿਸ ਦੀ ਵੈਲਿਊ ਹੈ? ਪੱਥਰ ਇੱਥੇ ਹਨ, ਪਰ ਪਰਮਾਤਮਾ ਦਾ ਨਾਮ ਜਾਣ ਤੋਂ ਬਾਅਦ ਵੀ ਚੱਲਦਾ ਰਹੇਗਾ ਅਤੇ ਨਾਮ ਅਮਰ ਹੋ ਜਾਂਦਾ ਹੈ। ਇਸ ਤਰ੍ਹਾਂ ਪਰਮਾਤਮਾ ਦੇ ਨਾਮ ਦੀ ਵੈਲਿਊ ਬਹੁਤ ਜ਼ਿਆਦਾ ਹੈ। ਪਰਮਾਤਮਾ ਦੀ ਵੈਲਿਊ ਇੰਨੀ ਵੈਲਿਊ ਹੈ, ਰਾਜੇ ਵੀ ਉਸ ਅੱਗੇ ਝੁਕਦੇ ਹਨ ਜੋ ਪਰਮਾਤਮਾ ਦੇ ਨਾਮ ਵਿੱਚ ਲੀਨ ਹੁੰਦਾ ਹੈ। ਧੰਨ ਧੰਨ Baba Shri Chand Ji ਮਹਾਰਾਜ, ਕਿਰਪਾ ਕਰੋ।